ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਗਾਇਸ, ਤੇ ਅੱਜ ਆਪਾਂ ਬਣਾਉਣ ਲੱਗੇ ਆਂ ਗੰਢੇ ਤੇ ਆਲੂ ਦੇ ਪਕੌੜੇ। ਤੇ ਸਾਡੇ ਜਿਹੜੇ ਆਪਣੇ ਲੱਗੇ ਹੋਏ ਆ, ਝੋਨਾ ਲਾਉਂਦੇ ਪਏ ਆ, ਉਹਨਾਂ ਲਈ ਅਸੀਂ ਸੋਚਿਆ ਅੱਜ ਗੰਢੇ ਦੇ ਤੇ ਆਲੂ ਦੇ ਪਕੌੜੇ ਬਣਾ ਕੇ ਖਵਾ ਦਈਏ। ਤੇ ਸਭ ਤੋਂ ਪਹਿਲਾਂ ਆਪਾਂ ਗੰਢੇ ਹੀ ਛਿੱਲ ਲਾਂਗੇ ਸਾਰੇ।
ਉਹਨਾਂ ਨੂੰ ਸਪੈਸ਼ਲ ਇੰਨੇ ਕੀ ਆਲੂਆਂ ਦੇ?
ਹਾਂ, ਛੋਟੇ ਛੋਟੇ ਬਰੀਕ ਬਰੀਕ ਕਰਨੇ, ਵਿੱਚ ਰਲ ਜਾਣੇ ਨਾ ਇਹਨਾਂ ਦੇ।
ਉਹ ਜਿੰਨੇ ਕੁ ਜਾਣੇ ਉਸ ਹਿਸਾਬ ਨਾਲ ਉਹਨਾਂ ਨੂੰ ਗੰਢੇ ਤੇ ਆਲੂਆਂ ਦੇ ਪਕੌੜੇ ਬਣਾ ਕੇ ਖਵਾਉਣੇ। ਉਹ ਬਹੁਤ ਚੰਗੇ ਆ, ਤਾਂ ਕਰਕੇ ਫਿਰ ਰੱਜੀ ਕਹਿੰਦੀ ਅੱਜ ਉਹਨਾਂ ਨੂੰ ਆਪਾਂ ਇਹ ਬਣਾ ਕੇ ਖਵਾਉਣੇ ਆ। ਤੇ ਅਸੀਂ ਆਹ ਬੰਨੇ ਆ ਗਏ, ਦੇਖੋ, ਆਪਣੇ ਪੁਰਾਣੇ ਘਰ ਵੱਲ। ਪਹਿਲੇ ਪੱਖਾ ਚਲਾਉਣ ਲੱਗੇ, ਨਾਲੇ ਹਵਾ ਥੋੜ੍ਹੀ ਬਹੁਤੀ ਆ ਜੂਗੀ, ਗਰਮੀ ਆ। ਇੱਧਰਲੇ ਬੰਨੇ ਛਾਂ ਹੋ ਜਾਂਦੀ ਕਿਉਂਕਿ ਕੋਠੀ ਦੀ ਛਾਂ ਬਹੁਤ ਆ ਜਾਂਦੀ ਇੱਧਰ।
ਤੇ ਗਰਮੀ ਵੀ ਅੱਜ ਬਹੁਤ ਜ਼ਿਆਦਾ ਵਾ, ਬੁਰਾ ਹਾਲ।
ਗਰਮੀ ਤਾਂ ਹੈਗੀ ਅੱਜ, ਫੁੱਲ ਗਰਮੀ ਆ।
ਆਹ ਲਾ ਲਿਆ ਵਾ।
ਵਾਹ, ਹਵਾ।
ਹਵਾ ਹੀ ਆ ਗਈ।
ਡੈਡੀ ਆਵਾਜ਼ਾਂ ਮਾਰਨ ਡਿਆ ਸੀ ਤੇ ਇੱਥੇ ਤੁਸੀਂ ਕੈਂਪਿੰਗ ਕਰਨ ਡਏ ਸੀ ਆ ਪੁਰਾਣੇ ਕੋਠੇ। ਖੱਟਾ ਜਿਹਾ ਟੈਂਟ ਦਾ ਲੈਂਪ ਲਾਇਆ ਸੀ ਤੇ ਫੁੱਲ ਜਿਹੇ।
ਤੂੰ ਇੱਥੇ ਸੀ?
ਹਾਂ।
ਚਲੋ ਬਈ, ਇੱਥੇ ਹੁਣ ਪਹਿਲਾਂ ਤਾਂ ਇੱਕ ਵਾਰੀ ਆਪਾਂ ਹੋਰ ਗੰਢੇ ਲੈ ਆਂਦੇ, ਕਿਉਂਕਿ ਜਿਵੇਂ ਜਿੰਨੇ ਜਾਣੇ ਉਸ ਹਿਸਾਬ ਨਾਲ ਵੱਧ ਹੀ ਬਣਾਵਾਂਗੇ ਆਪਾਂ। ਕਟਿੰਗ ਕਰ ਲਈਏ। ਚਲੋ ਜੀ, ਇੱਧਰ ਅਸੀਂ ਕੈਰਮ ਬੋਰਡ ਖੇਡਣ ਲੱਗੇ ਆ, ਨਾਲੋਂ ਨਾਲ ਇੱਧਰ ਬਣਦੇ ਪਏ ਗੰਢੇ ਦੇ ਪਕੌੜੇ ਬਣਨ ਲੱਗੇ ਆ। ਦੇਖੋ, ਪਹਿਲਾਂ ਕੱਟ ਲਵੇ ਸਾਰੇ, ਇੰਨੀ ਕਟਿੰਗ ਹੋ ਗਈ, ਸਾਰੇ ਕੱਟ ਲਵੇ, ਆਲੂ ਉਲੂ ਵੀ ਬਰੀਕ ਬਰੀਕ ਇਦਾਂ ਹੀ ਕੱਟ ਲਾ ਤੇ ਫੇਰ ਰੈਡੀ ਕਰਦੇ ਆ। ਇਹ ਤਾਂ ਬਹੁਤ ਬਣ ਜਾਣੇ ਆ। ਹਨਾ?
ਯਾ।
ਥੋੜੇ ਨਹੀਂ ਬਣਨੇ, ਵਾਧੂ ਬਣ ਜਾਣੇ ਇਹਦੇ ਹਿਸਾਬ ਨਾਲ ਬੜੇ। ਚਲੋ ਬਈ, ਆਲੂ ਵੀ ਕਟਿੰਗ, ਆਲੂ ਵੀ ਕਟਿੰਗ ਹੋ ਗਈ। ਇੱਧਰ ਗੰਢੇ, ਉਹ ਤਾਂ ਬਹੁਤ ਜ਼ਿਆਦਾ।
ਹਨਾ, ਵਧੀਆ।
ਦੋਵੇਂ ਮਿਕਸ ਆ?
ਹਾਂ।
ਅੱਛਾ, ਮਿਕਸ ਕਰਕੇ ਬਣਾਉਣੇ ਆ। ਤੇ ਲਾਪਰੀ ਆਇਆ ਨਹੀਂ ਅਜੇ ਤੱਕ?
ਫੜਾ ਹੁਣ।
ਹਾਂ, ਆਹ ਲੂਣ ਮਿਰਚ ਆ। ਇਹ ਤਾਂ ਉੱਤੇ ਸ਼ਾਨ ਸ਼ਾਨ ਦੇ, ਸ਼ਾਨ ਦੇ, ਸ਼ਾਨ ਦੇ। ਕਰੰਚੀ ਬਣਨਗੇ, ਕਰੰਚੀ, ਹਨਾ? ਗੰਢਿਆਂ ਦੇ ਤਾਂ ਬਹੁਤ ਕਦੀ ਬਣਾਏ ਹੀ ਨਹੀਂ ਵੈਸੇ ਵੀ, ਹਨਾ? ਚਿਰ ਬਹੁਤ ਹੋ ਗਿਆ।
ਚਲੋ।
ਕੱਲ੍ਹ 15 ਮਿੰਟ। ایہہ ایدھر ਕੈਰਮ ਬੋਰਡ ਖੇਡਦੇ ਪਏ ਆ ਤੇ ਅੱਜ ਆਪਾਂ ਬਣਾਉਣੇ ਆ ਪਕੌੜੇ। ਜਿੰਨੇ ਵੀ ਆਪਣੇ ਲੱਗੇ ਹੋਏ ਆ ਝੋਨਾ ਲਾਉਣ ਵਾਲੇ, ਆਪਾਂ ਉਹਨਾਂ ਨੂੰ ਖਵਾ ਕੇ ਆਉਣੇ ਆ, ਠੀਕ ਆ ਜੀ।
ਆ ਲੈ ਲੈ ਗਏ।
ਟਾਈਮ ਬਹੁਤ ਲੱਗ ਜਾਂਦਾ ਯਾਰ ਆਹ ਚੀਜ਼ ਤੇ। ਤੇਲ ਗਰਮ ਹੋਣ ਤੇ ਘੱਟੋ ਘੱਟ 10-15 ਮਿੰਟ ਲੱਗ ਈ ਜਾਂਦੇ ਇੱਥੇ, ਕਿਉਂਕਿ ਸਲੋ ਬਹੁਤ ਚੱਲਦੀ ਪਈ।
ਓਏ ਉਹਦੀ ਤੇ ਉਸ ਤੋਂ ਬਾਅਦ ਮੇਰੇ ਦੀ ਹੁੰਦੀ।
ਵੇਖਦੇ ਆ ਕੌਣ ਜਿੱਤਦਾ ਪਿਆ ਤੁਹਾਡੇ ਚੋਂ, ਇੰਨਾ ਦੱਸ ਦਿਓ ਬਸ। ਓ।
ਅਸੀਂ ਹਾਰਨ ਡਏ, ਹਾਰਨ ਡਏ।
ਓਏ।
ਹਾਰਨ ਡਏ ਯਾਰ। ਇਹ ਜਿੱਤੀ ਜਾਂਦੇ।
ਸਾਰਾ ਤਾਂ ਲੁੱਟ ਕੇ ਲੈ ਗਿਆ।
ਓਏ, ویکھیں میں کڑچ
او پنڈتا۔
او۔
او۔
گالاں کھائے گا۔
بسم اللہ۔
ویسن پینا ہے نا، ہے۔
چلو ਜੀ، ਸ਼ੁਰੂ ਹੋ ਗਏ ਆ, ਹੁਣ ਕੱਢਦੇ ਪਏ ਆਪਾਂ ਪਕੌੜੇ ਤੋਂ ਆਪਾਂ ਦੇ ਕੇ ਆਉਣੇ ਆ, ਠੀਕ ਆ। ਟਾਈਮ ਵੀ 6 ਵੱਜ ਗਏ ਆ। ਰੱਜੀ, ਜਲਦੀ ਜਲਦੀ ਕੱਢ ਲਓ ਕੰਮ। ਗਰਮ ਨਹੀਂ ਹੋਇਆ ਅਜੇ ਤੇਲ ਰੱਜੀ? ਹੈਂ?
ਗਰਮ ਹੋਣ ਚ।
ਤੇਲ ਗਰਮ ਹੁੰਦਾ ਈ ਨਹੀਂ ਪਿਆ ਬਈ। ਇੱਧਰ ਅਜੇ ਵੀ ਲੱਗੇ ਹੋਏ ਆ।
ایتھے، ایتھے مار، فیر ای اوہنوں جاؤگی۔
ਦੇਖ ਲਓ, ਪਤਾ ਨਹੀਂ ਕਿੰਨੇ ਆਹ ਗੇਮ ਬਣਾ ਤੀ, ਲੱਕੜ ਜਿਹੀ ਚੌਰਸ ਕੱਟ ਕੇ ਤੇ ਲੀਕਰੀਆਂ ਪਾ ਕੇ ਤੇ ਇਹਨਾਂ ਦਾ ਟਾਈਮ ਵੇਖ ਲਓ ਵੇਸਟ ਹੁੰਦਾ ਪਿਆ। ਚਲੋ ਜੀ, ਹੁਣ ਆਪਾਂ ਚੇਂਜ ਕੀਤਾ, ਉਹਦੇ ਟਾਈਮ ਬਹੁਤ ਲੱਗਦਾ ਸੀ। ਭੱਠੀ ਪਈ ਸੀ ਆਪਣੇ ਕੋਲ, ਚੱਕ ਕੇ ਲਾ ਲਈ।
ਲਵਪ੍ਰੀਤ।
ਕੀ ਹੋਇਆ?
ਐਵੇਂ ਮੈਂ ਕਿਹਾ ਜ਼ਿਆਦਾ ਕੱਚਾ ਹੋਣਾ। ਇਹ ਥੋੜ੍ਹੀ ਵਧਾ ਦੇ ਬਸ, ਮਾੜਾ ਜਿਹਾ। ਹਾਂ।
ਚੱਲ।
ਇੰਨਾ ਕੁ ਠੀਕ।
ਇੰਨੇ ਹੋ ਗਏ ਆ, ਜਲਦੀ ਚੱਲੀਏ, ਉਹਨਾਂ ਨੂੰ ਖੁਸ਼ਖਬਰੀ ਦੇ ਕੇ ਆਉਣੇ ਆ, ਹਨਾ?
ਭਾਂਡਾ ਵੱਡਾ ਚਾਹੀਦਾ ਹੁਣ।
ਚਲੋ ਜੀ, ਆਪਾਂ ਨਾ ਪਹਿਲਾਂ ਅਭੀ ਆਇਆ ਵਾ, ਇਹਨੂੰ ਟੇਸਟ ਕਰਾ ਕੇ ਵੇਖਦੇ ਆ ਤੇਰਾ।
ਡੁੱਲ੍ਹ ਗਿਆ?
ਨਹੀਂ ਨਹੀਂ, ਕੋਈ ਨਹੀਂ।
ਦੂਜਾ ਦੇ ਥੱਲੋਂ ਚੱਕ ਕੇ ਦੇ ਯਾਰ, ਮੈਂ ਇੰਨੇ ਗਰਮ ਨਹੀਂ ਖਾ ਸਕਦਾ।
ਕਿਹੜਾ, ਕਿਹੜਾ? ਕਿਹੜਾ? ਬੈ ਬਈ।
ਓਏ, ਇੰਨੀ ਨਹੀਂ ਪਾਉਣੀ।
ਚੱਲ ਜੀ। ਆਹ ਤੇ ਮੈਨੂੰ ਉਹ ਮੇਲੇ ਵਾਲਾ ਕੰਮ ਜਿਹਾ ਯਾਦ ਆ ਗਿਆ, ਕਬੱਡੀ ਨਹੀਂ ਹੁੰਦੀ ਹੁੰਦੀ ਰੱਜੀ, ਅਸੀਂ ਉਹ ਵੇਖਣ ਜਾਂਦੇ ਹੁੰਦੇ ਸੀ ਤੇ ਉਹ ਗਰਮ ਗਰਮ ਪਕੌੜੇ ਖਾਂਦੇ ਹੁੰਦੇ ਹਾਂ।
ਓਏ ਲਵਪ੍ਰੀਤ। ਮੇਲੇ ਦੇ ਵਿੱਚ ਰੇਹੜੀ।
ਬਹੁਤ ਪ੍ਰੋਫਿਟ ਹੋਣਾ, ਪ੍ਰੋਫਿਟ ਬਹੁਤ ਹੋਣਾ।
ਅਸੀਂ ਕਰਾਂਗੇ ਜਗੱਤੀ ਵਾਲੇ ਮੇਲੇ।
ਅੱਜ ਟਾਰੀ।
ਹਾਂ, ਉਹ ਵੇਖ ਲਾਂਗੇ।
ਲਓ ਜੀ, ਲਓ ਬਈ, ਲਓ ਬਈ, ਲਓ।
ਗਾਇਸ, ਬਹੁਤ ਸਵਾਦ ਪਕੌੜਾ।
ਕੈਸਾ ਲਗਾ? ਗਰਮ ਆ ਹਜੇ, ਹਨਾ?
ਲੂਣ ਮਿਰਚ ਐ ਪਰਫੈਕਟ।
ਚਲੋ ਵਧੀਆ। ਲਵਪ੍ਰੀਤ, ਆ ਸਿਰਾ ਤੂੰ ਲਾ ਤਾ ਈ।
ਹੋਰ ਕੀ ਆ, ਇੰਨਾ ਟਾਈਮ ਲੱਗੀ ਰਹਿੰਦੀ।
ਹਨੇਰਾ ਹੋ ਜਾਣਾ ਸੀ ਹੁਣ।
ਹੋਰ ਕੀ, ਉਦੋਂ ਦਾ ਲਵਪ੍ਰੀਤ ਕੀਤਾ ਹੁੰਦਾ।
ਚਲੋ ਜੀ, ਇੱਧਰ ਤਾਂ ਪਕੌੜੇ ਨਿਕਲਦੇ ਪਏ ਆ, ਇੱਧਰ ਖਾ ਰਹੇ ਨੇ ਪਕੌੜੇ। ਬਾਈ, ਕੈਸਾ ਲਗਾ ਰੇ?
ਬੜਾ ਸਵਾਦ ਲੱਗਾ।
ਕਿੰਨੇ ਚਿਰ ਬਾਅਦ ਕੱਢੇ?
ਖੁੱਲਦੀ ਨਹੀਂ ਬਈ।
ਆਹ ਵਾਲੇ? ਹਾਂ। ਕਾਫੀ ਤੈਨੂੰ ਪਤਾ ਹੀ ਹੈ।
ਚਲੋ ਗਾਇਸ, ਤੁਹਾਨੂੰ ਪੁਰਾਣਾ ਘਰ ਆਹ ਵਾਲਾ ਆਪਣਾ, ਜਿਹੜੇ ਨਵੇਂ ਜੁੜੇ ਆਪਾਂ ਨੂੰ, ਆਪਣੇ ਨਾਲ ਜਿਹੜੇ ਨਵੇਂ ਜੁੜੇ ਉਹਨਾਂ ਨੂੰ ਨਹੀਂ ਪਤਾ ਹੋਣਾ, ਠੀਕ ਆ। ਆਹ ਰੰਗ ਤੇ ਜਸਕਰਨ ਕੀਤਾ ਸੀ। ਆਹ ਸਾਡਾ ਬਚਪਨ ਆ। ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਨਾ, ਆਹ ਜਿਹੜੀ ਅਲਮਾਰੀ ਆ ਨਾ ਆਹ ਵਾਲੀ, ਤੇ ਇੱਥੇ ਮਤਲਬ ਸਕੂਲੇ ਜਾਣਾ ਹੁੰਦਾ ਸੀ, ਵਾਲ ਵਾਹੁਣੇ ਹੁੰਦੇ ਸੀਗੇ। ਤੇ ਮੇਰੇ ਕੋਲ ਨਾ, ਮੈਂ ਮਤਲਬ ਹਾਈਟ ਛੋਟੀ ਹੁੰਦੀ ਸੀਗੀ, ਇੱਕ ਮਿੰਟ, ਹਾਈਟ ਮੇਰੀ ਛੋਟੀ ਹੁੰਦੀ ਸੀ ਤੇ ਉੱਥੋਂ ਤੱਕ ਮੈਂ ਪਹੁੰਚਦਾ ਨਹੀਂ। ਹੁਣ ਦੇਖੋ, ਹੁਣ ਤਾਂ ਮੈਂ ਇਹਦੇ ਤੋਂ ਵੀ ਉੱਤੇ ਮੇਰਾ ਸਿਰ ਆ ਗਿਆ ਵਾ, ਠੀਕ ਹੈ ਜੀ, ਬਹੁਤ ਛੋਟੀ ਰਹਿ ਗਈ। ਤੇ ਮੈਂ ਨਾ ਥੱਲੇ ਫੱਟੀ ਰੱਖ ਕੇ ਨਾ, ਫੱਟੀ ਰੱਖ ਕੇ ਉੱਤੇ ਚੜ੍ਹ ਕੇ ਤੇ ਫੇਰ ਵਾਲ ਵਾਹੁਣਾ ਹੁੰਦਾ ਸੀ ਆਪਦੇ, ਸਕੂਲ ਜਾਣਾ ਹੁੰਦਾ ਸੀਗਾ। ਤੇ ਡੈਡੀ ਰੱਖਦੇ ਹੁੰਦੇ ਸੀਗੇ, ਆਹ ਅਲਮਾਰੀ ਆ ਨਾ, ਇਹਦੇ ਵਿੱਚ ਮਤਲਬ ਇੱਥੇ ਡੈਡੀ ਬਟੂਆ ਰੱਖਦੇ ਹੁੰਦੇ ਸੀ ਆਪਦਾ, ਤੇ ਇੱਥੇ ਇੱਧਰ ਵੀ ਮਤਲਬ ਪੈਸੇ ਹੁੰਦੇ ਸੀਗੇ। ਆਹ ਜਿਹੜੀ ਹੁੰਦੀ ਅਲਮਾਰੀ ਆ, ਕਿੱਲ ਜਿੱਥੇ ਟੰਗਿਆ ਹੋਇਆ ਨਾ, ਇੱਥੇ ਬਿੱਲ ਬੁੱਲ ਟੰਗੀ ਦੇ ਸੀ ਅਸੀਂ, ਸਾਰੇ ਬਿੱਲ ਹੁੰਦੇ ਸੀਗੇ ਜਿਹੜੇ ਘਰ ਦਾ ਬਿੱਲ ਆਉਂਦੇ ਆ। ਤੇ ਆਹ ਜਿਹੜੀ ਉੱਪਰ ਆ, ਆਹ ਵਾਲੀ ਫਿਰਨੀ ਆ ਜਿਹੜੀ ਉੱਪਰ, ਇਹਦੇ ਤੇ ਰੁਪਈਏ, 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 ਐਨ ਮੈਂ ਟੱਪ ਟੁੱਪ ਕੇ ਛਾਲਾਂ ਮਾਰ ਮਾਰ ਏਦਾਂ ਏਦਾਂ ਥੱਲੇ ਡਿੱਗ ਪੈਣਾ, ਰੁਪਈਆ ਚੱਕ ਕੇ ਜੇਬੀ 'ਚ ਪਾ ਲੈਣੇ। ਬੜੇ ਪੈਸੇ ਇਹ ਕਹਿੰਦੇ ਤੇ ਡੈਡੀ ਰੱਖਦੇ ਹੁੰਦੇ ਸੀ, ਮੈਨੂੰ ਹਜੇ ਵੀ ਯਾਦ ਆ। ਤੇ ਇੱਕ ਆਹ ਪਰਛੱਤੀ, ਉੱਪਰਲੀ ਪਰਛੱਤੀ ਇਹਨੂੰ ਕਹਿੰਦੇ ਆ, ਠੀਕ ਆ, ਸਭ ਤੋਂ ਟੌਪ ਦੀ ਆ। ਤੇ ਇਹਦੇ ਤੇ ਚੜ੍ਹ ਚੁੜ੍ਹ ਕੇ ਉਹ ਉੱਥੋਂ ਲਾਹ ਲਈਦੇ ਸੀ ਪੈਸੇ, ਸਕੂਲੇ ਲੈ ਕੇ ਜਾਈਦੇ। ਪਤੀਸੇ ਹੁੰਦੇ ਸੀ ਨਾ ਲਿਫਾਫਿਆਂ ਵਿੱਚ, ਉਹ ਖਾਈਦੇ ਸੀ। ਆਹ ਘਰ ਆ ਬਈ ਪੁਰਾਣੇ, ਠੀਕ ਆ, ਬੜੀਆਂ ਯਾਦਾਂ ਇਹਦੇ 'ਚ ਬਈ, ਬਹੁਤ ਜ਼ਿਆਦੀਆਂ। ਇੱਥੇ ਟੈਲੀਵਿਜ਼ਨ ਹੁੰਦਾ ਸੀ, ਇੱਥੇ ਰੱਖ ਕੇ, ਠੀਕ ਆ। ਇੱਧਰ ਬੈੱਡ ਲੱਗਾ ਹੁੰਦਾ ਸੀਗਾ, ਇੱਧਰ ਜਿੱਧਰ ਪੇਟੀਆਂ ਪਈਆਂ, ਸ਼ਕਾ ਲਾਕਾ ਬੂਮ ਬੂਮ, ਹਾਤਿਮ, ਸੋਨ ਪਰੀ, ਹੋਰ ਵੀ ਜਿੰਨੇ ਵੀ ਆ ਨਾ, ਸ਼ੀ ਫਿਰ ਕੋਈ ਹੈ, ਅੱਕੜ ਬੱਕੜ ਬੰਬੇ ਬੋ, ਹੋਰ ਜਿੰਨੇ ਵੀ ਆਉਂਦੇ ਸੀ ਸੀਰੀਅਲ ਪੁਰਾਣੇ ਪੁਰਾਣੇ, ਸਾਰੇ ਵੇਖੀਦੇ ਸੀਗੇ ਇੱਥੇ, ਠੀਕ ਆ, ਸ਼ਰਾਰਤ ਜੋ ਵੀ ਆ। ਤੇ ਆਹ ਕਮਰਾ ਜਿਹੜਾ ਆਵੇ, ਆਹ ਟੀਵੀ ਹੁੰਦਾ ਸੀਗਾ, ਆਹ ਟੀਵੀ ਤੇ ਹਜੇ ਵੀ ਇਹ ਚੱਲਦਾ ਟੀਵੀ ਸਾਡਾ, ਠੀਕ ਆ ਜੀ। ਆਹ ਟੀਵੀ ਸੀ। ਆਹ ਪੁਰਾਣਾ ਕਮਰਾ, ਆਹ ਵਾਲਾ ਬੈੱਡ ਹੁੰਦਾ ਸੀ ਜਿਹਦੇ ਤੇ ਅਸੀਂ ਬੈਠ ਕੇ ਮਤਲਬ ਵੇਖਦੇ ਹੁੰਦੇ ਸੀਗੇ। ਤੇ ਆਹ ਪੱਖੇ ਪੁੱਖੇ ਸਾਰੇ ਪੁਰਾਣੇ ਆ। ਆਹ ਅਲਮਾਰੀ ਹੁੰਦੀ ਸੀਗੀ, ਇਹ ਨਾਨਾ ਜੀ ਦੀ ਅਲਮਾਰੀ ਆ। ਇਹਦੇ ਨਾਨਾ ਜੀ ਦੇ ਸਾਰੀਆਂ ਮਤਲਬ ਅਧਿਆਤਮਿਕ ਕਿਤਾਬਾਂ ਸਾਰੀਆਂ ਹਜੇ ਤੱਕ ਹੈਗੀਆਂ, ਉਹ ਮੈਂ ਪੜ੍ਹਦਾ ਹੁੰਦਾ, ਇਹਦੇ 'ਚ ਪਈਆਂ ਸੀ। ਠੀਕ ਆ, ਓਕੇ। ਤੁਹਾਨੂੰ ਜਿੰਨੇ ਵੀ ਨਵੇਂ ਜੁੜੇ ਆ, ਉਹਨਾਂ ਨੂੰ ਮੈਂ ਦਿਖਾਇਆ ਇਹ ਚੀਜ਼, ਠੀਕ ਆ। ਤੇ ਚੰਗਾ ਲੱਗਦਾ ਯਾਰ, ਆਹ ਪੁਰਾਣੇ ਘਰਾਂ 'ਚ ਆ ਕੇ ਨਾ ਬਹੁਤ ਮਜ਼ਾ ਆਉਂਦਾ। ਐਨ ਨੂੰ ਅਸੀਂ ਨਾ ਇਹਦੀ ਐ ਪੂਰੀ ਸਫਾਈ ਕੀਤੀ, ਦੇਖੋ, ਐਨ ਨੂੰ ਪੇਟੀਆਂ ਦੇ ਉੱਤੇ ਬੋਰੇ ਬਾਰੇ ਐਨ ਨੂੰ ਲਾ ਕੇ ਐ ਸਾਫ਼ ਕੀਤਾ, ਕਲੀਅਰ। ਠੀਕ ਆ। ਉਹੀ ਆ ਜਿਹੜਾ ਸਵਿਮਿੰਗ ਪੂਲ ਤੇ ਨਹੀਂ ਆਪਾਂ ਪਾਈਦਾ ਹੁੰਦਾ ਅੰਡਰਗਰਾਉਂਡ। ਹਾਂ, ਚੱਲ ਗਏ।
ਗਾਇਸ, ਜੇ ਤੁਸੀਂ ਸਾਡੀ ਸਭ ਤੋਂ ਪੁਰਾਣੀ ਵੀਡੀਓ ਵੇਖਣੀ ਨਾ, ਟਾਈਟਲ ਆ the neighbour to take a gift.
ਚਲੋ ਬਈ, ਪਹੁੰਚ ਗਿਆ। ਦੇਖੋ, ਇੱਥੇ ਪਨੀਰੀ ਪੱਟਦੇ ਪਏ। ਕਿੰਨਾ ਸੋਹਣਾ ਵਿਊ ਤੇ ਇੱਥੇ ਇਹਨਾਂ ਨੂੰ ਆਪਾਂ ਦੇਣ ਲੱਗੇ ਆ। ਤੇ ਸ਼ਾਮ ਦਾ ਵਿਊ ਦੇਖੋ ਕਿੱਡਾ ਘੈਂਟ ਲੱਗਦਾ। ਬਾਕੀ ਇਹ ਲੈ ਕੇ ਆਇਆ ਪਕੌੜੇ। ਇਹ ਆ ਦੇਖੋ, ਇੱਧਰ ਅਰਬੀ ਆ, ਇਹ ਇਹਨਾਂ ਸਬਜ਼ੀ ਬਣਾਉਣੀ। ਦੇ ਦੇ।
ਰੱਜੀ, ਉਰੇ ਆ ਬੇਟਾ।
ਪਨੀਰੀ ਕਿੱਡੀ ਸੋਹਣੀ ਲੱਗਦੀ ਯਾਰ, ਹਰੀ ਹਰੀ, ਵੇਖੀਂ। ਦੇਖੋ ਜਾਮਨੂ ਆ, ਦੇਖੋ ਇੱਧਰ, ਇਹ ਵੀ ਸ਼ੁਰੂ ਹੋਏ ਨੇ, ਥੋੜ੍ਹੇ ਚਿਰ ਨੂੰ ਪੱਕ ਜਾਣਗੇ, ਫਿਰ ਖਾਵਾਂਗੇ ਆਪਾਂ। ਦੇਖੋ ਕਿੰਨੇ ਤੇ ਕਿੰਨੀ ਸੋਹਣੀ ਆ ਨਾ ਰੱਜੀ ਲੱਗਦੀ ਪਨੀਰੀ। ਹੈਂ? ਸੌਸ ਉੱਤੇ ਏਦਾਂ ਰੱਖ ਕੇ ਦੇਣੀ ਆ, ਪਾੜ ਲੈਣਗੇ। ਹਾਂ।
ਆਪੇ ਹੀ, ਆਪੇ ਹੀ।
ਹਾਂ।
ਸਵਾਦ।
ਨਾ, ਨਾ, ਤੂੰ ਇਹ ਬਾਹਰ ਕੱਢ ਲਾ ਯਾਰ।
ਸਵਾਦ ਬਤਾਨਾ ਕੈਸਾ ਹੈ।
ਵਿੱਚ ਵੇਖ, ਪਨੀਰੀ ਦੇ ਬਹਿ ਗਿਆ।
ਆ ਇੱਧਰ ਬਹਿ ਜਾਓ। ਪਨੀਰੀ ਦੇ ਵਿੱਚ ਹੀ ਬਹਿ ਗਿਆ। ਇਹ ਪਾ ਦੇ, ਸਾਰਿਆਂ ਨੂੰ ਪਾ ਕੇ ਦੇ।
ਉਸਤਾਦ ਜੀ।
ਹਾਂ, ਆਹ ਸਹੀ ਹੈ ਨਾ।
ਬਾਈ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਸਾਂਪ ਆ ਗਿਆ। ਉਹ ਜਦੋਂ
ਬਣਾ ਤੀ। ਮਿਰਚ ਵੀ ਦੇਣ ਡਏ? ਅੱਛਾ, ਮਿਰਚ ਕੇ ਕਰਾਰੇ ਲੱਗਣਗੇ, ਹੈਂ।
ये तो ऐसे आ गई इसके अंदर। कौड़ी बहुत है, फिर ठंडा पानी नहीं मिलेगा।
ਹਾਂ, ਫਿਰ ਨਾ, ਚੱਲ। ਉਹ ਤਾਂ ਫੋਟੋ ਲੈ ਲੈਨੇ ਓਏ, ਉਹ ਤੇ ਲੈ ਜਾਓ, ਫੋਟੋ ਲੈ ਲਈਏ ਤੁਹਾਡੀ।
प्लेट में डाल के रख दूं कि वहां पे दे आए? चलो आ जाओ, चलें, इनको जाना है ना, आ जाओ, उठो। क्या?
ਦੇਖੋ ਇੱਧਰ ਸਾਹਮਣੇ ਲਈ ਹੁਣੇ, ਕਿੰਨਾ ਸੋਹਣਾ ਹਨਾ ਲੱਗਦਾ, ਜਿੱਦਾਂ ਘਾਹ 'ਚ ਬੈਠੇ ਹੁੰਦੇ ਏਦਾਂ ਲੱਗਦਾ ਪਿਆ ਹਨਾ। ਇਹਦਾ ਤਾਂ ਰੰਗ ਹੀ ਇੱਕ ਅੱਖਾਂ ਨੂੰ ਆਕਰਸ਼ਿਤ ਕਰਦਾ ਹਨਾ, ਇਹਦਾ ਰੰਗ ਆਕਰਸ਼ਿਤ ਖਿੱਚਦਾ ਹਨਾ। ਤੇ ਉਹ ਲਾਉਣ ਡਏ ਉੱਧਰ। ਤੇ ਕਿੱਦਾਂ ਸਵਾਦ? ਘੈਂਟ ਆ?
ਹਾਂ, ਸਵਾਦ ਬਹੁਤ। ਪਿਆਜ਼ ਵਾਲੇ ਆ, ਆਲੂ ਵਾਲੇ।
ਦੋ ਤਰ੍ਹਾਂ ਦੇ ਆ ਬਈ। ਇੱਕ ਦਹੀਂ ਵਾਲੇ ਪਕੌੜਾ ਲਿਆਈਂ, ਟੇਸਟ ਵੇਖਾਂ ਮੈਂ ਵੀ।
ਮੈਂ ਖਾ ਲਏ।
ਹਾਂ, ਮੈਂ ਇੱਕ ਵੇਖਣਾ ਖਾ ਕੇ। ਇੱਕ ਲੈ ਆਈਂ।
ਮੈਨੂੰ ਲੱਗਦਾ ਉਹ ਡੈਡੀ ਆਉਂਦੇ ਪਏ ਹੁਣ।
ਪਤਾ ਨਹੀਂ। ਹਾਂ, ਇੱਥੇ ਕਰਨਾ ਹੋਊਗਾ ਕੁਛ। ਸਵਾਦ ਆ? ਅੱਛਾ, ਘੈਂਟ ਆ ਹਨਾ। ਹੁਣ ਆਪਾਂ ਵੀ ਵੇਖ ਲਈਏ। ਲਿਆਈਂ ਆ, ਲਿਆਈਂ। ਭਾਈ, ਕੀ ਕਹਿਣਾ ਚਾਹੁੰਦੇ ਆ?
ਕਹਿਣਾ ਚਾਹੁੰਦੇ ਆ, ਨੰਬਰਦਾਰ ਤਾਂ ਆ ਲਵੇ, ਉਹ ਮੂੰਹ ਧੋਣ ਡਿਆ।
ਹੈਂ? ਇਹ ਨੰਬਰਦਾਰ ਆ। अगली बार और बंदा आएगा कि इतने आओगे? आप सभी आना। पता क्या होता है?
ਹੈਗਾ ਨੰਬਰਦਾਰ, ਤੀਜਾ ਚੌਥਾ ਸਾਲ ਹੋ ਗਿਆ ਇਹਨੂੰ, ਬਹੁਤ ਬੰਦਾ ਚੰਗਾ, ਸਾਰੀ ਟੀਮ ਹੀ ਬਹੁਤ ਚੰਗੀ ਹੈ।
ਸਾਰੀ ਟੀਮ ਬਹੁਤ।
ਉਹ ਤਾਂ ਅਸੀਂ ਦੇਖ ਲਿਆ, ਹਾਂ, ਵਧੀਆ ਸਾਰੇ।
ਕੋਈ ਨਹੀਂ ਮੰਗਦੇ, ਨਹੀਂ ਤਾਂ ਕੋਈ ਚਾਹ ਲਿਆ, ਉਹ ਲਿਆ, ਬੜੇ ਬੰਦੇ ਚੰਗੇ, ਬੀਬੀਆਂ ਬਹੁਤ ਅੱਛੀਆਂ।
ਸਾਰੇ ਬੰਦੇ ਬਹੁਤ।
ਸਾਰੇ ਲੋਕ ਤਾਰੀਫ ਕਰਦੇ ਵੀ ਸਭੀ ਬੰਦਾ ਬਹੁਤ ਚੰਗਾ ਇਹਨਾਂ ਦਾ। ਝੋਨਾ ਕਹਿਣ ਦੀ ਸਾਨੂੰ ਲੋੜ ਨਹੀਂ ਪਈ, ਏਡਾ ਵਧੀਆ ਝੋਨਾ ਲਾਉਂਦੇ ਨਾ, ਅਸੀਂ ਤਾਰੀਫ ਨਹੀਂ ਇਹਨਾਂ ਦੀ ਕਰ ਸਕਦੇ, ਕਹਿਣ ਦੀ ਲੋੜ ਨਹੀਂ ਪਈ ਸਾਨੂੰ।
ਝੋਨਾ ਮਤਲਬ ਬਹੁਤ ਵਧੀਆ ਲਾਉਂਦੇ ਆ, ਵਿੰਗਾ ਟੇਢਾ ਨਹੀਂ ਲਾਉਂਦੇ।
ਚੰਗੇ, ਵਧੀਆ, ਬਹੁਤ ਵਧੀਆ।
ਤਾਂ ਹੀ ਅਸੀਂ ਪਕੌੜੇ ਲਿਆਏ।
ਹਾਂ, ਜੇ ਤੁਸੀਂ ਸਾਡੀ ਅੱਛਾ ਕੰਮ ਕਰ, ਤੁਹਾਨੂੰ ਹਾਂ।
हाँ जी, हाँ जी, अच्छा काम करेंगे तभी।